ਵਾਹ ਭਈ ਮਾਸਟਰ ਦੇ ਮੁੰਡਿਆ, ਲਗਾਤਾਰ ਲੋਕ ਤੇਰੀਆਂ ਵਾਇਰਲ ਹੁੰਦੀਆਂ ਵੀਡੀਓ ਵੇਖ ਰਹੇ ਆ, ਜਿੱਥੇ ਅਪਾਹਿਜ ਕਿਸੇ ਧੀ ਭੈਣ ਨੂੰ ਜਾਂਦਿਆਂ ਤੂੰ ਰੋਕ ਲੈਣਾ ਗੱਡੀਆਂ, ਖੜ ਜਾਨਾ, ਆਸ਼ੀਰਵਾਦ ਦਿੰਨਾ, ਤਾਂ ਇੱਕ ਵੀਡੀਓ ਬਣਾ ਕੇ ਵਾਇਰਲ ਕਰਦਾ ਕਿ ਮੈਂ ਬੜਾ ਵਧੀਆ ਕੰਮ ਕਰਿਆ ਔਰ ਅਪਾਹਿਜ ਭੈਣ ਰੋਡ ਤੇ ਮੇਰੇ ਦਰਸ਼ਨ ਕਰਨ ਨੂੰ ਖੜੀ ਸੀ ਆਪਣੇ ਰਿਕਸ਼ੇ ਉੱਤੇ। ਤਾਂ ਹੁਣ ਦੱਸ ਦਈਏ ਕਿ ਆਹ ਜੋ ਭੈਣਾਂ ਇੱਥੇ ਬੈਠੀਆਂ ਨੇ, ਇਹਨਾਂ ਨੂੰ ਅਪਾਹਿਜ ਕੌਣ ਕਰਨ ਜਾ ਰਿਹਾ? ਇਹ ਜੋ ਨੀਅਤ ਬਣਾਈ ਹੋਈ ਸਰਕਾਰਾਂ ਨੇ, ਤੇ ਜੇ ਮੁੱਖ ਮੰਤਰੀ ਸਾਹਿਬ ਗੱਲ ਕਰ ਦਈਏ ਤਾਂ ਤੁਸੀਂ ਉਸ ਸਰਕਾਰ ਦੇ ਅਹੁਦੇਦਾਰ ਹੋ, ਤਾਂ ਤੁਹਾਡੇ ਹੀ ਇਲਜ਼ਾਮ ਲੱਗਣੇ ਨੇ, ਕਿਉਂਕਿ ਤੁਸੀਂ ਹੀ ਇਹਨਾਂ ਦੀ ਇਹ ਬਰਕਰਾਰੀ ਕਰਨੀ ਹੈ, ਬਹਾਲ ਕਰਨੀ ਹੈ ਕਿ ਜਿਵੇਂ ਇਹ ਵਿਚਾਰੀਆਂ ਅੱਜ ਅਪਾਹਿਜ ਹੋਣ ਦੇ ਕਿਨਾਰੇ ਬੈਠੀਆਂ ਔਰ ਇਹ ਭਰਾ ਸਾਡੇ ਬੈਠੇ ਆ, ਅੱਜ ਤਿਹੱਤਰ ਦਿਨ ਹੋ ਗਏ ਆਪਣੇ ਪਰਿਵਾਰ ਛੱਡਿਆਂ ਨੂੰ, ਤਿਹੱਤਰਾਂ ਦਿਨਾਂ ਤੋਂ ਪਰਿਵਾਰ ਛੱਡ ਕੇ ਇੱਥੇ ਬੈਠੇ ਨੇ। ਲਗਾਤਾਰ ਇੱਥੇ ਪਿੱਟ ਸਿਆਪੇ ਕੀਤੇ ਜਾ ਰਹੇ ਆ ਕਿ ਕੋਈ ਨਾ ਕੋਈ ਰਾਹ ਇਹਨਾਂ ਵਾਸਤੇ ਲੱਭੇ, ਲੇਕਿਨ ਰਾਹ ਨਹੀਂ ਨਿਕਲ ਰਿਹਾ। ਔਰ ਅਸੀਂ ਤਾਂ ਦਾਅਵ ਦਿੰਨੇ ਆ ਤੇਰੀ ਇਸ ਵੀਡੀਓਗ੍ਰਾਫੀ ਤੇ ਤੇ ਤੇਰੇ ਉਸ ਚੈਨਲਾਂ ਵਾਲਿਆਂ ਤੇ ਕਿ ਜਿਹੜੇ ਲਗਾਤਾਰ ਤੇਰੀਆਂ ਵੀਡੀਓ ਵਾਇਰਲ ਕਰ ਰਹੇ ਆ ਕਿ ਜਿੱਥੇ ਤੂੰ ਉੱਤਰ ਉੱਤਰ ਕੇ ਲੋਕਾਂ ਨੂੰ ਮਿਲ ਰਿਹਾ ਤੇ ਅਪਾਹਿਜ ਭੈਣਾਂ ਨੂੰ ਮਿਲ ਕੇ ਆਸ਼ੀਰਵਾਦ ਦੇ ਰਿਹਾ, ਤਾਂ ਚਾਹੁੰਦਾ ਵੀ ਇਹੀ ਹੈ। ਤਾਂ ਇਹ ਗੱਲਾਂ ਬਾਰੇ ਅੱਜ ਜ਼ਿਕਰ ਕਰਦੇ ਆ। ਤਾਂ ਈਟੀਟੀ ਵਾਲੇ ਅਧਿਆਪਕ ਨੇ ਔਰ ਲਗਾਤਾਰ ਤਿਹੱਤਰ ਦਿਨ ਤੋਂ ਇਸ ਧਰਨੇ ਵਿੱਚ ਬੈਠੇ ਆ। ਗੱਲਬਾਤ ਭੈਣਾਂ ਨਾਲ ਵੀ ਕਰਦੇ ਆ ਔਰ ਸਾਡੇ ਭਰਾ ਵੀ ਨਾਲ ਬੈਠੇ ਨੇ। ਔਰ ਕਈ ਵਾਰ ਤੁਸੀਂ ਇੱਥੇ ਇਕੱਠ ਹੁੰਦਾ ਵੇਖਿਆ ਔਰ ਕਈ ਵਾਰ ਸਾਡੇ ਵੱਲੋਂ ਚੱਲਦੀਆਂ ਵੀਡੀਓ ਵੀ ਤੁਸੀਂ ਵੇਖੀਆਂ ਹੋਣਗੀਆਂ। ਤਾਂ ਹੁਣ ਗੱਲਬਾਤ ਜਿਹੜੀ ਆ ਉਹ ਸਾਂਝੀ ਕਰਦੇ ਆ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਭਰਾ ਜੀ, ਕਿਵੇਂ ਵੇਖਦੇ ਹੋ ਤੁਸੀਂ ਇੱਕ ਵੀਡੀਓ ਵਾਇਰਲ ਹੁੰਦੀ ਵੇਖ ਰਹੇ ਹੋ ਜਿੱਥੇ ਮੁੱਖ ਮੰਤਰੀ ਸਾਹਿਬ ਉੱਤਰ ਕੇ ਇੱਕ ਅਪਾਹਿਜ ਭੈਣ ਨੂੰ ਉਸ ਰਿਕਸ਼ੇ ਦੇ ਉੱਤੇ ਬੈਠੀ ਨੂੰ ਮਿਲ ਰਹੇ ਆ, ਕਿ ਉਹਦਾ ਸਵਾਗਤ ਕਰ ਰਹੇ ਆ ਕਿ ਤੂੰ ਮੇਰੇ ਦਰਸ਼ਨਾਂ ਵਾਸਤੇ ਆਈ ਸੀ ਤਾਂ ਮੈਂ ਮਿਲਿਆ, ਤਾਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਵੀਡੀਓ ਦੀ ਗੱਲ ਕਰੀਏ ਤਾਂ ਇਹਨਾਂ ਦੇ ਜਿਹੜੇ ਸੋਸ਼ਲ ਮੀਡੀਆ ਦੇ ਪੇਜ ਨੇ, ਸੋਸ਼ਲ ਮੀਡੀਆ ਦੇ ਅਕਾਊਂਟ ਨੇ ਤੇ ਨਾਲ ਜਿਹੜੇ ਮੀਡੀਆ ਚੈਨਲ ਅੱਜ ਸਰਕਾਰ ਦਾ ਇੱਕ ਤਰਫਾ ਜਿਹੜਾ ਦਿਖਾ ਕੇ ਇਹ ਲੋਕਾਂ ਦੇ ਵਿੱਚ ਸਾਬਿਤ ਕਰਨਾ ਚਾਹੁੰਦੇ ਨੇ ਕਿ ਸਰਕਾਰ ਹੈ ਜਿਹੜੀ ਲੋਕਾਂ ਦੇ ਪ੍ਰਤੀ ਉਵੇਂ ਹੀ ਆਮ ਘਰਾਂ ਦੇ ਵਿੱਚੋਂ ਅੱਜ ਵੀ ਚੱਲਦੀ ਹੈ ਜਿਵੇਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਰਦੇ ਸੀ। ਤਾਂ ਉਹ ਵੀਡੀਓ ਜਿਹੜੀ ਹੈ ਉਹ ਇੱਕ ਪਾਸੇ ਦੀ ਹੈ, ਤੁਸੀਂ ਦੂਸਰੀ ਤਰਫ ਦੇਖ ਸਕਦੇ ਹੋ। ਅੱਜ ਇੱਥੇ ਵੀ ਉਹ ਭੈਣਾਂ ਬੈਠੀਆਂ ਨੇ, ਉਹਨਾਂ ਨੂੰ ਵੀ ਤਿਹੱਤਰ ਦਿਨ ਹੋ ਗਏ ਨੇ। ਕੀ ਇਹ ਅਪਾਹਜ ਨਹੀਂ ਨੇ? ਇਹਨਾਂ ਨੂੰ ਤਿਹੱਤਰ ਦਿਨ ਹੋ ਗਏ, ਪਿਛਲੇ ਤਿਹੱਤਰ ਦਿਨ ਤੋਂ ਇਹ ਸੜਕਾਂ ਤੇ ਬੈਠੇ ਨੇ। ਹਰ ਰੋਜ਼ ਇਹਨਾਂ ਦੇ ਜਿਹੜੇ ਫੇਸਬੁੱਕ ਚੈਨਲਾਂ ਤੇ, ਫੇਸਬੁੱਕ ਪੇਜਾਂ ਤੇ, ਨਾਲ ਜਿਹੜੇ ਇਹਨਾਂ ਦੇ ਮੀਡੀਆ ਕਰਮੀ ਜਿਹੜੇ ਇਹਨਾਂ ਦੀ ਵਾਹ ਵਾਹ ਦੇ ਵਿੱਚ ਜੁਟੇ ਹੋਏ ਨੇ, ਉਹ ਨਵੇਂ ਨਵੇਂ ਵੀਡੀਓ ਲੈ ਕੇ ਆਉਂਦੇ ਨੇ। ਚਾਹੇ ਉਹ ਪਿੱਛੇ ਇੱਕ ਬਿਆਨ ਦਿੱਤਾ ਸੀ ਕੇਜਰੀਵਾਲ ਸਾਹਿਬ ਨੇ ਗੁਜਰਾਤ ਦੇ ਵਿੱਚ ਕਿ ਅਸੀਂ ਹੜ੍ਹ ਪੀੜਤ ਏਰੀਆ ਦੇ ਵਿੱਚ ਸਾਡੀ ਸਰਕਾਰ ਨੇ ਇੱਕ ਮਹੀਨੇ ਦੇ ਵਿੱਚ ਜਿਹੜਾ ਪੰਜਾਹ ਹਜ਼ਾਰ ਰੁਪਇਆ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤਾ ਹੈ। ਅਸੀਂ ਵੀ ਉਹਨਾਂ ਹੜ੍ਹ ਪੀੜਤ ਏਰੀਆ ਦੇ ਵਿੱਚੋਂ ਆਉਂਦੇ ਹਾਂ, ਫਾਜ਼ਿਲਕਾ ਜ਼ਿਲ੍ਹਾ ਹੈ, ਸਾਡੇ ਵੀ ਖੇਤਾਂ ਦੇ ਵਿੱਚ ਹੜ੍ਹ ਆਏ ਸੀਗੇ, ਸਾਡੇ ਖਾਤੇ ਦੇ ਵਿੱਚ ਤਾਂ ਕੋਈ ਪੈਸਾ ਨਹੀਂ ਆਇਆ। ਤੇ ਮੀਡੀਆ ਪਤਾ ਨਹੀਂ ਕਿਸ ਤਰ੍ਹਾਂ ਦੇ ਇਸ ਚੀਜ਼ ਨੂੰ ਦਿਖਾਉਂਦੀ ਹੈ ਕਿ ਇੱਕ ਤਰਫਾ ਜਿਹੜਾ ਸਰਕਾਰ ਦਾ ਵਾਹ ਵਾਹੀ ਖੱਟਣ ਵਾਸਤੇ ਆਪਣੇ ਚੈਨਲਾਂ ਤੇ ਵਿਊ ਲੈਣ ਵਾਸਤੇ ਦਿਖਾ ਰਹੀ ਹੈ, ਦੂਸਰੀ ਤਰਫ ਜੇ ਗੱਲ ਕਰ ਰਹੀ ਅਸੀਂ ਬੇਰੁਜ਼ਗਾਰਾਂ ਦੀ, ਤਾਂ ਪਿਛਲੇ ਤਿੰਨ ਸਾਲ ਤੋਂ ਪੇਪਰ ਦੇ ਕੇ ਹਾਲੇ ਵੀ ਉਸੇ ਤਰ੍ਹਾਂ ਇਸ ਸਰਕਾਰ ਤੋਂ ਗੁਹਾਰ ਲਗਾ ਰਹੀ ਹੈ ਕਿ ਸਾਨੂੰ ਜਿਹੜਾ ਰੁਜ਼ਗਾਰ ਹੈ, ਸਾਡਾ ਜਿਹੜਾ ਬਣਦਾ ਹੱਕ ਹੈ, ਸਾਡੀ ਜਿਹੜੀ ਉਨਾਹਠ ਸੌ ਚੁਰਾਨਵੇਂ ਭਰਤੀ ਹੈ, ਉਸ ਨੂੰ ਪੂਰਾ ਕਰਕੇ ਸਾਨੂੰ ਜਿਹੜਾ ਰੁਜ਼ਗਾਰ ਹੈ ਉਹ ਦਿੱਤਾ ਜਾਵੇ। ਪਰ ਸਰਕਾਰ ਇਸ ਚੀਜ਼ ਨੂੰ ਕਿਤੇ ਨਾ ਕਿਤੇ, ਚਾਹੇ ਅਸੀਂ ਉਹਨਾਂ ਦੀ ਵੀਡੀਓ ਥੱਲੇ ਕਮੈਂਟ ਕਰਦੇ ਹਾਂ, ਕਿਤੇ ਨਾ ਕਿਤੇ ਦਬਾ ਦਿੰਦੀ ਹੈ ਉਹਨਾਂ ਨੂੰ, ਜਿਹੜੇ ਸਾਡੇ ਅਕਾਊਂਟ ਨੇ ਉਹਨਾਂ ਨੂੰ ਬਲੋਕ ਕਰਵਾ ਦਿੰਦੀ ਹੈ ਕਿ ਜਿਹੜੀ ਆਮ ਲੋਕ ਨੇ ਜਿਹੜੇ ਫੇਸਬੁੱਕ ਦੇ ਉੱਪਰ, YouTube ਦੇ ਉੱਪਰ ਚਲੇ ਜੁੜੇ ਹੋਏ ਨੇ, ਘਰਾਂ ਦੇ ਵਿੱਚ ਬੈਠੇ ਇਹਨਾਂ ਸਰਕਾਰ ਦੀਆਂ ਵੀਡੀਓ ਨੂੰ ਦੇਖਦੇ ਨੇ, ਉਸ ਦੇ ਵਿੱਚ ਜਿਹੜੇ ਵਧੀਆ ਵਧੀਆ ਕਮੈਂਟ ਰੱਖਦੇ ਨੇ, ਜਿਹੜੇ ਸਾਡੇ ਵਰਗੇ ਬੇਰੁਜ਼ਗਾਰ ਕਮੈਂਟ ਕਰਦੇ ਨੇ, ਹਰ ਰੋਜ਼ ਕਮੈਂਟ ਕਰਦੇ ਨੇ, ਉਹਨਾਂ ਨੂੰ ਇਹ ਜਿਹੜੇ ਆਪਣੇ ਜਿਹੜੀ ਆਪਣੀ ਪਹੁੰਚ ਦੇ ਉਹ ਉਹਨਾਂ ਆਪਣੀ ਪਹੁੰਚ ਦੇ ਜ਼ਰੀਏ ਉਹਨਾਂ ਤੋਂ ਜਿਹੜੀ ਪੋਸਟਾਂ ਨੂੰ, ਜਿਹੜੇ ਕਮੈਂਟਾਂ ਨੂੰ ਡੇਲੀ ਡਿਲੀਟ ਕਰਦੇ ਨੇ।
ਪੋਸਟਾਂ ਦੇ ਤੋਂ ਡਿਲੀਟ ਕੀਤਾ ਜਾਂਦਾ,
ਅਸੀਂ ਡੇਲੀ ਕਮੈਂਟ ਕਰਦੇ ਹਾਂ, ਅਸੀਂ ਉਹ ਸਰਕਾਰ ਹੈ ਜਿਹੜੀ ਉਹਨਾਂ ਨੂੰ ਡੇਲੀ ਡਿਲੀਟ ਕਰਦੀ ਹੈ, ਤਾਂ ਜੋ ਇੱਕ ਆਮ ਲੋਕ ਨੇ ਜਿਹੜੇ ਘਰ ਦੇ ਵਿੱਚ ਬੈਠੇ ਸੋਸ਼ਲ ਮੀਡੀਆ, ਜਿਨ੍ਹਾਂ ਕੋਲੇ ਬਾਹਰ ਜਾ ਕੇ ਇੰਨਾ ਸਮਾਂ ਨਹੀਂ ਹੁੰਦਾ, ਆਪਣੀ ਰੂਟੀਨ ਦੇ ਕੰਮ ਕਰ ਆ ਕੇ ਸ਼ਾਮ ਨੂੰ ਫੇਸਬੁੱਕ ਚੈਨਲਾਂ ਤੇ ਦੇਖਦੇ ਨੇ ਕਿ ਸਰਕਾਰ ਕੀ ਕਰ ਰਹੀ ਹੈ, ਉੱਥੋਂ ਜਿਹੜੇ ਸਾਡੇ ਕਮੈਂਟ ਨੇ ਉਹ ਡਿਲੀਟ ਕਰਵਾਏ ਜਾਂਦੇ ਨੇ।
ਤਾਂ ਹੁਣ ਗੱਲਬਾਤ ਇੱਥੇ ਭੈਣ ਨਾਲ ਵੀ ਕਰਦੇ ਆ, ਭੈਣਾਂ ਵੀ ਬੈਠੀਆਂ ਨੇ ਔਰ ਲਗਾਤਾਰ ਇਹੀ ਇੰਤਜ਼ਾਰ ਲੱਗਾ ਹੈ ਕਿ ਸਾਡੇ ਪਰਿਵਾਰ ਦੀ ਰੋਜੀ ਰੋਟੀ, ਅਸੀਂ ਪੜ੍ਹਾਈ ਕਰੀ ਸੀ ਕਿ ਬੱਚੇ ਪੜ੍ਹਾਉਣੇ ਆ ਔਰ ਆਪਣਾ ਪਰਿਵਾਰ ਚਲਾਉਣਾ ਔਰ ਆਮ ਜਨਤਾ ਦੇ ਬੱਚਿਆਂ ਨੂੰ ਵੀ ਪੜ੍ਹਾਉਣਾ। ਤਾਂ ਵੇਖੋ ਸਰਕਾਰਾਂ ਦੇ ਕੀ ਕਾਰਨਾਮੇ ਨੇ, ਕਿਉਂ ਧੱਕੇ ਦੇ ਰਹੀਆਂ, ਕਿਉਂ ਠੋਕਰਾਂ ਮਾਰ ਰਹੀਆਂ। ਔਰ ਗੱਲਬਾਤ ਕਰਦੇ ਆ। ਭੈਣ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੈਣ, ਕਿਵੇਂ ਵੇਖਦੇ ਹੋ ਕਿ ਉਤਰ ਉਤਰ ਕੇ ਡਰਾਮੇਬਾਜ਼ੀਆਂ ਕੀਤੀਆਂ ਜਾ ਰਹੀਆਂ? ਕਿਸੇ ਨੂੰ ਚਲੋ ਮਿਲਣਾ ਅਪਾਹਿਜ ਨੂੰ ਇੱਕ ਵਧੀਆ ਗੱਲ ਹੈ, ਕੋਈ ਅਪਾਹਿਜ ਖੜਾ ਹੈ, ਕੋਈ ਇੰਤਜ਼ਾਰ ਕਰ ਰਿਹਾ, ਤਾਂ ਜੇ ਉਹ ਅਪਾਹਿਜ ਆ ਕੋਲ ਨਹੀਂ ਆ ਸਕਦਾ ਤੇ ਮਿਲ ਕੇ ਮਿਲਣ ਗਏ ਆ, ਲੇਕਿਨ ਤੁਸੀਂ ਵੀ ਇੱਥੇ ਬੈਠੇ ਹੋ, ਇੱਥੋਂ ਤੱਕ ਵੀ ਆ ਸਕਦੇ ਹੋ। ਰੋਜ਼ ਇੱਧਰ ਦੀ ਲੰਘਦੇ ਆ, ਰੋਜ਼ ਮੋਹਾਲੀ ਦੇ ਵਿੱਚ ਦੀ ਜਾ ਕੇ ਚੰਡੀਗੜ੍ਹ ਵੜਦੇ ਆ, ਆਪਣੇ ਮਹਿਲਾਂ 'ਚ, ਆਪਣੇ ਦਫ਼ਤਰਾਂ 'ਚ, ਕਿਉਂ ਨਹੀਂ ਇੱਥੇ ਆ ਜਾ?
ਇੱਥੇ ਤਾਂ ਫਿਰ ਉਹਨਾਂ ਨੇ ਕੀ ਆਉਣਾ ਜਦੋਂ ਸਾਡਾ ਕੰਮ ਹੀ ਨਹੀਂ ਉਹਨਾਂ ਨੇ ਕਰਨਾ। ਜਿਹੜੇ ਉਹਨਾਂ ਨੇ ਸਾਨੂੰ ਲਾਰੇ ਲਾ ਕੇ ਅਸੀਂ ਉਹਨਾਂ ਨੂੰ ਬਣਾਇਆ ਸੀਗਾ, ਸਾਨੂੰ ਉਹ ਕਹਿੰਦੇ ਸੀ ਕਿ ਸਾਡੀ ਸਰਕਾਰ ਬਣਾਓ, ਅਸੀਂ ਟੀਚਰਾਂ ਨੂੰ ਪਹਿਲ ਦੇ ਆਧਾਰ 'ਤੇ ਵੇਖਾਂਗੇ, ਕਿਉਂਕਿ ਮੈਂ ਮਾਸਟਰ ਦਾ ਮੁੰਡਾ। ਜਦੋਂ ਉਹਨਾਂ ਨੇ ਸਾਨੂੰ ਬਣਾਉਣਾ ਹੀ ਨਹੀਂ ਸੀ ਟੀਚਰ, ਫਿਰ ਉਹ ਇੱਥੇ ਆ ਕੇ ਸਾਨੂੰ ਕਿਉਂ ਪੁੱਛਣਗੇ? ਉਹ ਤਾਂ ਸਾਡੇ ਕੀਤੇ ਹੋਏ ਕਮੈਂਟ ਵੀ ਡਿਲੀਟ ਕਰ ਦਿੰਦੇ ਨੇ, ਕਿਉਂਕਿ ਉਹਨਾਂ ਨੇ ਸਾਡੇ ਕੰਮ ਹੀ ਨਹੀਂ ਕੀਤੇ। ਸਾਨੂੰ ਇੱਥੇ ਹੁਣ ਤਿਹੱਤਰਵਾਂ ਦਿਨ ਏ ਬੈਠਿਆਂ ਨੂੰ, ਸਾਨੂੰ ਲਾਰੇ 'ਤੇ ਲਾਰਾ ਦੇ ਰਹੇ ਨੇ। ਸਾਡਾ ਉਹਨਾਂ ਨੂੰ ਪਤਾ ਵੀ ਇੱਥੇ ਹੋਸਪਿਟਲ ਆਉਂਦੇ ਨੇ, ਸਾਡੇ ਕੋਲੋਂ ਲੰਘ ਕੇ ਜਾਂਦੇ ਨੇ, ਨਹੀਂ ਆਉਂਦੇ ਉਹ ਸਾਡੇ ਕੋਲ, ਕਿਉਂਕਿ ਉਹਨਾਂ ਨੂੰ ਸਾਡੀਆਂ ਮੰਗਾਂ ਹੀ ਨਹੀਂ ਮਨਜ਼ੂਰ ਹੈਗੀਆਂ। ਸਾਡੀਆਂ ਕਿਹੜਾ ਕੋਈ ਨਜਾਇਜ਼ ਮੰਗਾਂ ਨੇ? ਅਸੀਂ ਚਾਰ ਚਾਰ ਪੇਪਰ ਦਿੱਤੇ ਨੇ, ਪੇਪਰ ਦਿੱਤੇ ਨੂੰ ਹੁਣ ਸਾਨੂੰ ਦੋ ਸਾਲ ਹੋ ਚੁੱਕੇ ਨੇ ਭਰਤੀ ਆਈ ਨੂੰ, ਪਹਿਲੀ ਸਰਕਾਰ ਦੀ ਭਰਤੀ ਏ। ਪਹਿਲਾਂ ਤਾਂ ਇਹਨਾਂ ਨੇ ਸਾਡਾ ਪੋਰਟਲ ਬੜੀ ਮੁਸ਼ਕਲ ਨਾਲ ਓਪਨ ਕੀਤਾ, ਫਿਰ ਇਹਨਾਂ ਨੇ ਸਾਡੇ ਕੋਲ ਪੇਪਰ ਲਏ ਨੇ, ਉਸ ਤੋਂ ਬਾਅਦ ਇਹਨਾਂ ਨੇ ਸਾਡੇ ਕੋਲੋਂ ਪੰਜਾਬੀ ਦਾ ਪੇਪਰ ਦੁਬਾਰਾ ਲਿਆ। ਹਜੇ ਤੱਕ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਨੂੰ ਤਾਂ ਇਹਨਾਂ ਤੋਂ, ਅਸੀਂ ਤਾਂ ਇਹਨਾਂ ਤੋਂ ਬਹੁਤ ਤੰਗ ਆ ਚੁੱਕੇ ਹਾਂ, ਅਸੀਂ ਪਛਤਾ ਰਹੇ ਹਾਂ ਇਹਨਾਂ ਦੀ ਸਰਕਾਰ ਬਣਾ ਕੇ।
ਲੱਗਦਾ ਤੁਹਾਨੂੰ ਕਿ ਕੋਈ ਆਸ਼ਵਾਸਨ ਮਿਲ ਰਿਹਾ ਕਿ ਨਹੀਂ ਮਿਲ ਰਿਹਾ ਹਾਲੇ ਕੁਝ?
ਹਜੇ ਤੱਕ ਤਾਂ ਲਾਰੇ ਹੀ ਨੇ, ਤਿਹੱਤਰਵਾਂ ਤਿਹੱਤਰਵਾਂ ਦਿਨ ਏ ਤੇ ਮੈਂ ਆਪ ਖੁਦ ਇੱਥੇ ਚਾਲੀ ਤੋਂ ਪੰਤਾਲੀ ਦਿਨ ਲਾ ਚੁੱਕੀ ਹਾਂ। ਮੈਨੂੰ ਤਾਂ ਨਹੀਂ ਕੁਛ ਵੀ ਅਜੇ ਦਿਸ ਰਿਹਾ। ਅਸੀਂ ਤਾਂ ਬਹੁਤ ਪਰੇਸ਼ਾਨ ਹੋ ਰਹੇ ਹਾਂ।
ਸਰਕਾਰ ਡਰਾਮਿਆਂ 'ਚ ਬਿਜੀ ਹੈ, ਡਰਾਮੇ ਕਰਦੀ ਪਈ ਏ। ਇਲੈਕਸ਼ਨਾਂ ਦੇ ਜਿਹੜੇ ਆ ਵੋਟਾਂ ਲੈਣ ਦੀਆਂ ਇੱਕ ਤਕਨੀਕਾਂ ਦੱਸੀਆਂ ਜਾ ਰਹੀਆਂ, ਲੇਕਿਨ ਕਿਸੇ ਨੂੰ ਰੁਜ਼ਗਾਰ ਦੇਣਾ ਹੈ, ਕਿਸੇ ਨਾਲ ਵਾਅਦੇ ਕਰਕੇ ਲਾਰੇ ਕਰਨੇ, ਉਹ ਸਿਰੇ ਚੜਾਉਣੇ, ਉਹ ਨਹੀਂ ਹੋ ਰਹੇ।
ਨਹੀਂ ਜੀ, ਬਿਲਕੁਲ ਵੀ ਨਹੀਂ। ਅਸੀਂ ਤਾਂ ਕੁਛ ਨਹੀਂ ਵੇਖ ਰਹੇ। ਰੋਜ਼ ਹੀ ਕਹਿੰਦੇ ਨੇ ਇੰਨੇ ਟੀਚਰ ਭਰਤੀ, ਸਾਨੂੰ ਤਾਂ ਲੱਗਦਾ ਨਹੀਂ। ਸਾਡੀ ਤਾਂ ਜਿਹੜੀ ਭਰਤੀ ਆਈ ਸੀ, ਸਾਡੀ ਤਾਂ ਭਰਤੀ 'ਚੋਂ ਇਹਨਾਂ ਨੇ ਅੱਧੀ ਭਰਤੀ ਵੀ ਨਹੀਂ ਕੀਤੀ। ਫਿਰ ਟੀਚਰ ਕਿੱਥੇ ਰੱਖੇ ਨੇ ਇਹਨਾਂ ਨੇ? ਸਾਨੂੰ ਵੀ ਤਾਂ ਪਤਾ ਲੱਗੇ ਵੀ ਕਿਹੜੇ ਟੀਚਰ ਰੱਖੇ ਨੇ ਇਹਨਾਂ ਨੇ।
ਅੱਛਾ, ਐਵੇਂ ਜਿਹੜੀ ਗੱਲ ਹੈ ਉਹ ਇੱਕ ਅਫਵਾਹਾਂ ਵੀ ਉਡਾਈਆਂ ਗਈਆਂ ਕਿ ਇੰਨੇ ਰੱਖ ਲਏ, ਇੰਨੇ ਰੱਖ ਲਏ, ਲੇਕਿਨ ਤੁਹਾਡੇ ਧਿਆਨ 'ਚ ਇਹ ਵੀ ਨਹੀਂ ਕਿ ਕਿਹੜੇ ਟੀਚਰ ਉਹ ਕਿੱਥੋਂ ਲੈ ਲਏ ਟੀਚਰ।
ਹਾਂਜੀ, ਸਾਨੂੰ ਤਾਂ ਨਹੀਂ, ਸਾਡੀ ਭਰਤੀ ਤਾਂ ਜਿਹੜੀ ਆਈ ਹੈਗੀ ਨੌ ਸੌ ਚੁਰਾਨਵੇਂ, ਇਹਦੇ 'ਚ ਸਾਡੇ ਤਾਂ ਪੱਚੀ ਸੌ ਵੀ ਨਹੀਂ ਰੱਖੇ, ਪਰ ਸਾਨੂੰ ਹੁਣ ਕੀ ਪਤਾ ਵੀ ਇਹਨਾਂ ਨੇ ਕਿਹੜੇ ਟੀਚਰ ਰੱਖੇ ਨੇ।
ਔਰ ਫਿਰ ਅਸੀਂ ਗੱਲ ਕਰ ਦਈਏ ਕਿ ਹਰ ਜਗ੍ਹਾ ਦੇ ਉੱਤੇ ਇਹੀ ਸਵਾਲ ਆਉਂਦਾ ਤੇ ਇਹੀ ਜਵਾਬ ਰਹਿੰਦਾ ਹੈ ਕਿ ਮਾਸਟਰ ਦਾ ਮੁੰਡਾ, ਜੇ ਮਾਸਟਰ ਦਾ ਮੁੰਡਾ ਹੈ ਤਾਂ ਮਾਸਟਰ ਨੇ ਸਿੱਖਿਆ ਦਿੱਤੀ ਹੋਊਗੀ ਕਿ ਅੱਗੇ ਤੁਸੀਂ ਕੀ ਬਣਨਾ। ਜੇ ਮਾਸਟਰ ਦਾ ਮੁੰਡਾ ਹੈ, ਜ਼ਿਆਦਾਤਰ ਤਾਂ ਇਹੀ ਹੁੰਦਾ ਕਿ ਲੋਕ ਪਰਿਵਾਰ ਦੇ ਮਗਰ ਚੱਲ ਕੇ ਕਹਿੰਦੇ ਆ ਕਿ ਜੇ ਕਿਸੇ ਦਾ ਮਾਂ-ਬਾਪ ਜਿਹੜਾ ਰੁਜ਼ਗਾਰ ਕਰਦਾ ਉਹ ਕਿੱਤੇ ਨਾਲ ਬੱਚੇ ਜੁੜਦੇ ਆ। ਤਾਂ ਜੇ ਮਾਸਟਰ ਸੀਗਾ ਤੇ ਆਪਣਾ ਮੁੰਡਾ ਜਿਹੜਾ ਪਹਿਲੇ ਕਮੇਡੀਅਨ, ਤੇ ਹੁਣ ਦੱਸ ਦਈਏ ਕਿ ਇਹ ਡਰਾਮੇ ਜਿਹੜੇ ਆ ਉਹ ਕਮੇਡੀਅਨ ਦੇ ਵਿੱਚੋਂ ਰਲੀ ਮਿਲੀ ਜਿਹੜੀ ਚੀਜ਼ ਆ ਉਹ ਨਿਕਲ ਕੇ ਸਾਹਮਣੇ ਆ ਰਹੀ ਆ। ਆਪਣੇ ਵਾਅਦਿਆਂ ਉੱਤੇ ਨਹੀਂ ਰਹਿ ਰਿਹਾ ਔਰ ਲਗਾਤਾਰ ਪਰੇਸ਼ਾਨੀ ਇਹਨਾਂ ਅਧਿਆਪਕਾਂ ਵਾਸਤੇ, ਔਰ ਦੁੱਖ ਹੁੰਦਾ, ਦਰਦ ਲੱਗਦਾ ਜਦੋਂ ਇੱਧਰ ਦੀ ਲੰਘਦੇ ਆ ਜਾਂ ਜਦੋਂ ਵੇਖਦੇ ਆ ਬੈਠੇ ਦਰੀਆਂ ਵਿਛਾ ਕੇ। ਤਾਂ ਫਿਰ ਦੱਸ ਦਈਏ ਕਿ ਮੁੱਖ ਮੰਤਰੀ ਸਾਹਿਬ, ਆਸਾਂ ਲੋਕਾਂ ਨੇ ਬਹੁਤ ਲਗਾਈਆਂ ਸੀ, ਲੇਕਿਨ ਆਸ ਅੱਜ ਵੀ ਲੱਗੀ ਹੋਈ ਏ ਕਿ ਹੋ ਸਕਦਾ ਜੇ ਪੰਜ ਸਾਲਾਂ ਵਿੱਚ ਕੀਤੇ ਵਾਅਦੇ, ਜਿਵੇਂ ਸੜਕਾਂ ਦੇ ਕਰੇ ਸੀ, ਜਿਵੇਂ ਹੋਰ ਤੁਸੀਂ ਕਈ ਵਾਅਦੇ ਕਰੇ ਨੇ, ਸਾਰਿਆਂ ਨੂੰ ਚੜ੍ਹਾ ਰਹੇ ਹੋ, ਤਾਂ ਹੋ ਸਕਦਾ ਇਹਨਾਂ ਦੀ ਵੀ ਆਸ ਪੂਰੀ ਹੋਵੇਗੀ। ਤਾਂ ਅਸੀਂ ਤੇ ਇਹੀ ਕਹਾਂਗੇ ਕਿ ਬਦਲਾਅ ਲੋਕਾਂ ਨੇ ਆਸ ਨੂੰ ਲਿਆਂਦਾ ਸੀ ਔਰ ਆਪਣੇ ਬਦਲਾਅ ਦਾ ਰੰਗ ਇੱਧਰ ਵੀ ਵਿਖਾਓ, ਇੱਧਰ ਵੀ ਇੱਕ ਝਾਤ ਮਾਰੋ, ਕਿਤੇ ਚਲਦੀ ਗੱਡੀ 'ਚ ਉਤਰ ਕੇ ਇੱਕ ਵਾਰ ਤਾਂ ਖੜੋ, ਪਤਾ ਤਾਂ ਲੱਗੇ ਇੱਥੇ ਕੌਣ ਬੈਠਾ ਤਾਂ ਬੈਠਾ ਕਿਉਂ ਹੈ। ਔਰ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਸ ਬਾਰੇ ਕਮੈਂਟ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।